ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੀਹ ਪੱਚੀ ਲੀਟਰ ਵਾਲੀਆਂ ਮੱਝਾਂ ਦੇ ਕੀ ਰੇਟ ਨੇ ਉਹ ਤੁਹਾਨੂੰ ਦਿਖਾਉਣ ਲੱਗ ਰਹੇ ਹਾਂ। ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਇੱਕ ਵਾਰ ਲਾਈਕ ਜ਼ਰੂਰ ਕਰ ਦਿਆ ਕਰੋ।
ਲਓ ਜੀ, ਇੱਕ ਆਹ ਮੱਝ ਦੇਖ ਸਕਦੇ ਹੋ ਤੁਸੀਂ। ਆਪਾਂ ਇਹ ਬਾਈ ਜੀ ਨਾਲ ਗੱਲਬਾਤ ਕਰਦੇ ਆਂ ਵੀ ਕਿੰਨੇ ਕੁ ਦੁੱਧ ਵਾਲੀ ਮੱਝ ਆ ਇਹ, ਕੀ ਰੇਟ ਮੰਗਦੇ ਨੇ ਇਹਦਾ। ਕਿਹੜਾ ਪਿੰਡ ਆ ਵੀਰ ਜੀ?
ਪਿੰਡ ਸੇਖੂ।
ਅੱਛਾ, ਇਹ ਦੁੱਧ ਕਿੰਨਾ ਮੱਝ ਥੱਲੇ ਜੀ?
ਦੁੱਧ ਵੀਹ ਲੀਟਰ।
ਕਿਵੇਂ ਸੂਏ ਹੋਣੀ ਜੀ?
ਦੂਜਾ।
ਇਹ ਕਿਹੜੇ ਸੀਮਨ ਦੀ ਹੈ ਜੀ?
ਸੀਮਨ ਦਾ ਨਹੀਂ ਪਤਾ ਪੁਤਾ ਭਰਾਵਾ, ਐਵੇਂ ਗੱਪ ਮਾਰਾਂ।
ਅੱਛਾ ਜੀ,
ਸੀਮਨ ਨਾ ਪੁੱਛਿਆ ਕਰੋ।
ਅੱਛਾ ਜੀ। ਰੇਟ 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 ਦੱਸੋ ਰੇਟ ਕਿੰਨਾ ਰੇਟ?
ਸੀਮਨ ਕਿਹੜੇ ਦੀ ਆ? ਮੈਂ ਸੀਮਨ ਦਾ ਨਹੀਂ ਪਤਾ। ਦੱਸ ਦਵਾਂ ਬਈ, ਸੱਤ ਲੱਖ।
ਅੱਠ ਵਜੇ ਤੋਂ ਬਾਅਦ ਇਹਨੂੰ ਫੋਨ ਨਹੀਂ ਲਾਉਣਾ ਕਿਸੇ ਨੇ, ਬਿਜੀ ਹੁੰਦਾ ਬੰਦਾ ਰਾਤ ਨੂੰ ਵੀ ਦਿਨੇ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ। ਬਾਈ ਨੇ ਰੇਟ ਦੱਸਤਾ, ਆ ਤੁਸੀਂ ਦੇਖ ਸਕਦੇ ਹੋ ਮੱਝ।
ਜਿਹੜੀ ਆਪਾਂ ਨੇ ਤੁਹਾਨੂੰ ਆਹ ਮੱਝ ਦਿਖਾਈ ਆ, ਬਾਈ ਨੇ ਆਪਾਂ ਨੂੰ ਰੇਟ ਦੱਸਿਆ ਵੀ ਵੀਹ ਲੀਟਰ ਦਾ ਦੁੱਧ ਦੱਸਿਆ ਤੇ ਸੱਤ ਲੱਖ ਰੁਪਈਆ ਬਾਈ ਨੇ ਮੰਗਿਆ। ਇਹ ਤੁਸੀਂ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ ਵੀ ਕਿੰਨੇ ਕਾਲੀ ਮੱਝ ਹੈਗੀ ਆ ਇਹ, ਬਾਈ ਨੇ ਸਹੀ ਰੇਟ ਬੋਲਿਆ ਜਾਂ ਗਲਤ ਰੇਟ ਬੋਲਿਆ। ਤੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਇੱਕ ਵਾਰ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ।
ਲਓ ਜੀ, ਇੱਕ ਆਹ ਮੱਝ ਆ, ਬੜੀ ਟੌਪ ਦੀ ਮੱਝ ਆ। ਤੇ ਬਾਈ ਜੀ ਆਪਾਂ ਨੂੰ ਤੋਰ ਕੇ ਇੱਧਰ ਨੂੰ ਕਰੋ ਜੀ, ਇੱਧਰ ਨੂੰ ਤੋਰੋ, ਤੋਰ ਕੇ ਦਿਖਾ ਰਹੇ ਨੇ। ਤੁਸੀਂ ਪਹਿਲਾਂ ਤਾਂ ਇਹਦਾ ਆਹ ਝੋਲੀ ਚੈੱਕ ਕਰੋ ਬਾਈ ਜੀ, ਬੜੀ ਸੋਹਣੀ ਸੁਨੱਖੀ ਮੈਂਸ ਆ, ਡਬਲ ਮੈਂਸ ਆ ਪੂਰੀ। ਹੁਣ ਆਪਾਂ ਇਹਦੀ ਸਾਰੀ ਡਿਟੇਲ ਬਾਈ ਨਾਲ ਗੱਲਬਾਤ ਕਰਾਂਗੇ, ਕੀ ਮੁੱਲ ਕਰਦੇ ਨੇ ਤੇ ਦੁੱਧ ਬਾਰੇ ਗੱਲ ਕਰਾਂਗੇ ਵੀ ਕਿੰਨਾ ਕੁ ਦੁੱਧ ਦਿੰਦੇ ਨੇ। ਲਓ ਬੰਦ ਹੋ ਜੀ ਫਿਰ, ਲੈ ਉਰੀ ਖੜ ਜਾਓ, ਨਹੀਂ ਰੁਕ ਜਾਓ ਜੀ ਇੱਕ ਮਿੰਟ। ਆਪਣਾ ਪਿੰਡ ਕਿਹੜਾ ਜੀ ਆਪਣਾ?
ਆਪਣਾ ਸੰਗਰੀ ਹੈ ਜੀ।
ਅੱਛਾ ਜੀ, ਇਹ ਮੱਝ ਆਪਣੇ ਘਰ ਦੀ ਆ ਖਰੀਦੀ ਹੋਈ?
ਘਰ ਦੀ ਹੈ ਆਪਣੀ।
ਅੱਛਾ, ਘਰ ਦੀ ਮੱਝ ਆ ਜੀ।
ਹਾਂ, ਦੂਜਾ ਸੂਆ ਜੀ।
ਦੁੱਧ ਸਹੀ ਦੱਸ, ਦੁੱਧ ਕਿੰਨਾ?
ਪੱਚੀ ਲੀਟਰ ਤਿਆਰ ਹੈ ਜੀ ਇਹਦੇ।
ਹੁਣ ਪੱਚੀ ਲੀਟਰ ਤਿਆਰ ਆ ਇਸ ਟਾਈਮ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਪੰਦਰਾਂ।
ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਕੱਟੀ।
ਮਗਰ ਕੀ ਹੈ ਇਹਦੇ? ਅੱਛਾ, ਮੁੱਲ ਕੀ ਕਰਦੇ ਹੋ ਇਹਦਾ?
ਅੱਠ ਲੱਖ ਜੀ।
ਅੱਠ ਲੱਖ ਰੁਪਏ ਮੁੱਲ ਕਰਦੇ ਹੋ ਜੀ। ਕਿਵੇਂ ਸੂਈ ਹੋ ਗਈ ਇਹ?
ਦੂਜਾ ਸੂਆ, ਚਾਰ ਦੰਦ ਹੈ।
ਚਾਰ ਦੰਦ ਜੀ। ਠੀਕ ਆ ਜੀ। ਆ ਤੁਸੀਂ ਦੇਖ ਸਕਦੇ ਹੋ ਬਾਈ ਨੇ ਮੁੱਲ ਤੁਹਾਨੂੰ ਸਾਰਾ ਕੁਝ ਦੱਸਤਾ। ਆ ਦੁੱਧ ਦੇਖ ਸਕਦੇ ਹੋ, ਪੱਚੀ ਲੀਟਰ ਦੁੱਧ ਬੋਲਿਆ ਬਾਈ ਨੇ। ਬਾਈ ਜੇ ਬਰੀਡ ਜੇ ਪੱਚੀ ਲੀਟਰ ਦੁੱਧ ਹੋਇਆ ਥੱਲੇ ਤਾਂ ਤਾਂ ਬਰੀਡ ਚੇਂਜ ਕਰਨ ਵਾਸਤੇ ਵਧੀਆ। ਜਿਹਦੇ ਬਾਈ ਘਰੇ ਥੋੜੀ ਜਿਹੀ ਹਲਕੀ ਨਸਲ ਦੇ ਹੁੰਦੇ ਨੇ, ਥੋੜੀ ਜਿਹੀ ਨਸਲ ਚਲੋ ਚੇਂਜ ਹੋ ਜਾਂਦੀ ਹੈ, ਇੱਕ ਅੱਧੀ ਆਪਾਂ ਥੋੜੀ ਜਿਹੀ ਮਹਿੰਗੀ ਵੀ ਲੈ ਲੈਂਦੇ ਆ। ਬਾਕੀ ਜਿਹੜਾ ਰੇਟ ਬਾਈ ਨੇ ਦੱਸਿਆ ਉਹਦੇ ਬਾਰੇ ਤਾਂ ਮੈਨੂੰ ਪਤਾ ਨਹੀਂ ਵਾਧਾ ਜਾਂ ਘਾਟਾ, ਉਹ ਤਾਂ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਤੇ ਬਾਈ ਜੀ ਆਪਣਾ ਫੋਨ ਨੰਬਰ ਬੋਲੋ ਜੀ।
ਛਿਆਸੀ ਇੱਕ ਸਤਾਨਵੇਂ ਛਿਆਸੀ ਇੱਕ ਸਤਾਨਵੇਂ ਅਠਾਸੀ ਤਿੰਨ ਸੌ ਨੱਬੇ।
ਹਾਂਜੀ। ਅੱਛਾ ਜੀ, ਇਹ ਮਤਲਬ ਕਿ ਕਿਹੜੇ ਸੀਮਨ ਦੀ ਹੈ ਜੀ? ਗਾਹਾਂ ਤੇ ਦਾ ਕਾਰਡ ਕੀ ਹੈ ਜੀ?
ਇਹ ਐਮ ਉਨੱਤੀ ਦੀ ਹੈ।
ਅੱਛਾ ਜੀ, ਗਾਹਾਂ ਕਿਸੇ ਮੇਲੇ ਤੇ ਲੈ ਕੇ ਗਏ ਹੋ ਜੀ?
ਨਹੀਂ।
ਮੇਲੇ ਤੇ ਕਿਤੇ ਵੀ ਲੈ ਕੇ?
ਹਾਂਜੀ, ਵਿਸਾਖੀ ਤੇ ਅੰਮ੍ਰਿਤਸਰ ਲੈ ਕੇ ਜਾਵਾਂਗੇ।
ਕੋਈ ਲੈਬ ਚ ਬਾਈ?
ਲਾਈਵ ਚੋਈ ਹੋਈ ਹੈ ਜੀ।
ਇੱਕ ਕਿੰਨਾ ਕੱਢੋ, ਕਿਹੜਾ ਲੈਬ ਚ ਬਾਈ ਜੀ?
ਇਹ ਚੌਵੀ ਲੀਟਰ ਸੱਤ ਸੌ ਤੀਹ ਗ੍ਰਾਮ।
ਹਾਂ ਜੀ। ਅੱਛਾ ਜੀ, ਇਹ ਨਹੀਂ, ਠੀਕ ਹੈ ਜੀ।
ਬਾਈ ਜੀ ਇਹੋ ਜਿਹੀ ਗੱਲ ਨਹੀਂ, ਮੱਝ ਵਧੀਆ ਸੁਨੱਖੀ ਮੱਝ ਆ, ਤੁਸੀਂ ਦੇਖ ਸਕਦੇ ਹੋ। ਜਿਹੜਾ ਬਾਈ ਨੇ ਰੇਟ ਬੋਲਿਆ ਉਹ ਤੁਸੀਂ ਆਪਣੇ ਹਿਸਾਬ ਨਾਲ ਠੀਕ ਕਰ ਲਿਓ, ਵਾਧਾ ਜਾਂ ਘਾਟਾ ਇਹ ਤਾਂ ਮੈਨੂੰ ਨਹੀਂ ਪਤਾ ਇਹ ਚੀਜ਼ ਬਾਰੇ। ਚਲੋ ਵੀ ਵੱਧ ਬੋਲਿਆ, ਚਲੋ ਅਗਲੇ ਦੀ ਚੀਜ਼ ਆਪਾਂ ਘੱਟ ਵੱਧ ਕਹਿ ਵੀ ਨਹੀਂ ਸਕਦੇ ਹੈਗੇ। ਅੱਛਾ, ਹੋਰ ਕਿਹੜੇ ਪਸ਼ੂ ਖੜੇ ਨੇ ਆਪਣੇ ਬਾਈ ਜੀ?
ਆਪ
ਸਾਰੇ ਆਪਣੇ ਹੀ ਬਾਈ।
ਇੱਕ ਸਾਹਮਣੇ ਆਹ ਮੱਝ ਖੜੀ ਆ ਬਾਈ ਲਵੇ, ਇਹ ਤੋੜ ਕੇ ਦਿਖਾਉਂਦੇ ਨੇ। ਇਹ ਵੀ ਬਹੁਤ ਡਬਲ ਆ, ਇਹਦਾ ਕੱਦ ਕਾਠ ਤੁਸੀਂ ਦੇਖ ਸਕਦੇ ਹੋ ਮੈਂਸ ਦਾ। ਇਹਦੀ ਵੀ ਡਿਟੇਲ ਆਪਾਂ ਸਾਰੀ ਦੱਸਾਂਗੇ ਤੁਹਾਨੂੰ। ਇੱਕ ਵਾਰੀ ਪਹਿਲਾਂ ਬਾਈ ਤੋੜ ਕੇ ਦਿਖਾ ਰਹੇ, ਤੁਸੀਂ ਵੀਡੀਓ ਵਿੱਚ ਚੈੱਕ ਕਰੋ ਮੈਂਸ ਨੂੰ। ਬਾਈ ਤੁਸੀਂ ਮੈਂਸ ਦੀ ਝੋਲੀ, ਥਣ ਸਾਰਾ ਕੁਝ ਦੇਖ ਸਕਦੇ ਹੋ ਵੀਡੀਓ ਵਿੱਚ। ਮੋੜ ਲਿਆ ਜੀ, ਬਸ ਇੱਧਰੋਂ ਆ ਜਾਓ ਜੀ, ਮੋੜ ਲਿਆ ਜੀ, ਮੋੜ ਲਿਆ। ਲਓ ਜਿਹੜੀ ਆਹ ਕੱਟੀ ਤੋਰ ਰਹੇ ਨੇ ਇਹ ਉਹੀ ਮੱਝ ਦੀ ਕੱਟੀ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਕੀ ਮੁੱਲ ਕਰਦੇ ਨੇ, ਕੀ ਰੇਟ ਕਰਦੇ ਨੇ, ਸਾਰਾ ਕੁਛ ਇਹਦੀ ਡਿਟੇਲ ਪੁੱਛਦੇ ਆ। ਇਹ ਜਿਹੜੀ ਆਪਾਂ ਤੁਹਾਨੂੰ ਆਹ ਮੱਝ ਲਵੇ ਖੜੀ ਆ, ਇਹੀ ਮੱਝ ਦੀ ਕੱਟੀ ਆ ਇਹ। ਇਹ ਇਸੇ ਦੀ ਕੱਟੀ ਆ ਜੀ।
ਐਸੇ ਦੀ ਕੱਟੀ ਹੈ।
ਅੱਛਾ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਢਾਈ ਲੱਖ।
ਇਹ ਦੁੱਧ ਕਿੰਨਾ ਦੇ ਰਹੀ ਹੈ ਇਸ ਟਾਈਮ?
ਇਹ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਹੈ ਜੀ।
ਅੱਛਾ, ਮਗਰ ਕੀ ਹੈ ਇਹਦੇ?
ਮਗਰ ਕੱਟੀ ਹੈ।
ਅੱਛਾ, ਇਹ ਕਿੱਥੇ ਤੱਕ ਛੱਡ ਦੋਗੇ ਤੁਸੀਂ? ਸਹੀ ਸਹੀ ਸਵਾ ਦੋ ਦੀ ਛੱਡ ਦੋਗੇ।
ਇਹ ਅਸੀਂ ਸਵਾ ਦੋ ਦੀ
ਇਹ ਵੀ ਮਤਲਬ ਕਿ ਆਪਣੇ ਘਰ ਦੀ ਡੰਗਰ ਨੇ ਸਾਰੇ ਹੀ।
ਘਰ ਦੀ ਘਰ ਦੀ ਐਸੇ ਦੀ ਕੱਟੀ ਹੈ।
ਅੱਛਾ, ਕੈ ਪਸ਼ੂ ਲੈ ਕੇ ਆਏ ਹੋ?
ਅਸੀਂ ਤੇਰਾਂ ਜੀ
ਤੇਰਾਂ ਪਸ਼ੂ ਲੈ ਕੇ ਆਏ ਹੋ? ਫਾਰਮ ਆਪਣੇ ਘਰੇ?
ਫਾਰਮ।
ਅੱਛਾ ਜੀ, ਚਲੋ ਠੀਕ ਆ ਜੀ, thank you ਬਾਈ। ਜੀ ਤੁਹਾਨੂੰ ਦਿਖਾਤੀਆਂ, ਜਿਹਨੇ ਬਾਈ ਨੇ ਲੈਣਾ, ਮੈਸਾਂ ਲੈਣੀਆਂ ਨੇ, ਉਹ ਗੱਲਬਾਤ ਕਰ ਸਕਦਾ ਬਾਈ ਨੂੰ। ਆਹ ਦੇਖ ਸਕਦੇ ਪੱਚੀ ਲੀਟਰ ਦੁੱਧ ਦੇ ਥੱਲੇ ਹੈਗਾ। ਪਹਿਲਾਂ ਤੁਹਾਨੂੰ ਉਹ ਵੀ ਦਿਖਾਤੀ ਵੀਡੀਓ ਵਿੱਚ, ਉਹਦੇ ਲਈ ਪੱਚੀ ਲੀਟਰ ਦੁੱਧ ਸੀ।
ਲਓ ਜੀ, ਇੱਕ ਆਹ ਮੱਝ ਖੜੀ ਆ, ਇਹ ਬਾਈ ਜੀ ਤੋਰ ਕੇ ਦਿਖਾਉਂਦੇ ਨੇ ਆਪਾਂ ਨੂੰ। ਇਹਨਾਂ ਨਾਲ ਕਰਦੇ ਆ ਗੱਲਬਾਤ ਕਿ ਕੀ ਰੇਟ ਦੱਸਦੇ ਨੇ ਆਪਾਂ ਨੂੰ। ਤੋਰੋ ਜੀ ਇੱਧਰ ਨੂੰ, ਮੋੜ ਲਿਓ ਜੀ, ਮੋੜ ਲਿਓ, ਆ ਜਾਓ, ਮੋੜ ਲਿਓ, ਮੋੜ ਲਿਓ, ਮੋੜ ਲਿਓ। ਇਹਦੇ ਬਾਰੇ ਪੂਰੀ ਡਿਟੇਲ ਲੈਣੇ ਵੀ ਕੀ ਰੇਟ ਦੱਸਦੇ ਨੇ। ਬੰਦ ਹੋ ਜੀ, ਬੰਦ ਹੋ, ਕੋਈ ਨਹੀਂ, ਧੱਕਾ ਕਰਦੀ ਆ। ਇੱਧਰ ਆ ਜਾਓ ਜੀ, ਇੱਕ ਜਣਾ ਆ ਜਾਓ ਜੀ। ਆਓ, ਕਿਹੜਾ ਬੋਲੋ, ਕਿਹੜਾ ਪਿੰਡ ਆ ਜੀ ਆਪਣਾ?
ਚੌਂ ਜੀ।
ਕੈਮਾ ਸੂਆ ਜੀ ਮੱਝ ਦਾ ਇਹਦਾ?
ਪਹਿਲਣ।
ਪਹਿਲੇ ਨਾ ਜੀ, ਮਗਰ ਕੀ ਹੈ ਇਹਦੇ?
ਹਾਂਜੀ, ਮਗਰ ਕੱਟਾ।
ਦੁੱਧ ਕਿੰਨਾ ਦਿੰਦੀ ਜੀ?
ਚੌਦਾਂ ਕਿਲੋ।
ਤਿਆਰ ਆ ਚੌਦਾਂ ਕਿਲੋ ਜੀ।
ਹਾਂਜੀ।
ਮੁੱਲ ਕੀ ਕਰਦੇ ਹੋ?
ਮੁੱਲ ਢਾਈ।
ਕਿੱਥੇ ਤੱਕ ਛੱਡ ਦੋਗੇ?
ਦੋ ਦੀ।
ਦੋ ਤੱਕ ਛੱਡ ਦੋਗੇ।
ਹਾਂਜੀ ਹਾਂਜੀ ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਜ਼ੀਰੋ ਅਠਾਈ।
ਫੋਨ ਨੰਬਰ ਬੋਲੋ ਆਪਣਾ, ਫੋਨ ਨੰਬਰ ਬੋਲੋ। ਠੀਕ ਆ ਜੀ।
ਠੀਕ ਹੈ।
ਬਾਈ ਜੀ ਕਹਿੰਦੇ ਦੁੱਗੀ ਮੈਂਸ ਆ ਇਹ। ਚਲੋ ਅੱਗੇ ਚੱਲਦੇ ਆ ਫਿਰ, ਅੱਗੇ ਵੀ ਵਧੀਆ ਖੜੀਆਂ ਨੇ। ਇੱਕ ਆਹ ਮੱਝ ਖੜੀ ਆ, ਇਹ ਬਾਈ ਨਾਲ ਵੀ ਕਰਦੇ ਆ ਗੱਲਬਾਤ, ਕੀ ਦੱਸਦੇ ਨੇ ਆਪਾਂ ਨੂੰ।
ਦੋ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈ ਇਹਦਾ।
ਕੋਈ ਨਹੀਂ ਕੋਈ ਨਹੀਂ, ਪਹਿਲਾਂ ਤੋਰੋ ਜੀ ਮੱਝ ਨੂੰ। ਤੁਸੀਂ ਦੇਖ ਸਕਦੇ ਹੋ ਮੱਝ ਵਧੀਆ ਕੱਦ ਕਾਠ ਬਹੁਤ ਡਬਲ ਕਰਦਾ ਬਾਈ ਜੀ। ਬੰਦ ਹੋ ਜੀ, ਬੰਦ ਹੋ। ਇੱਕ ਜਣਾ ਆ ਜਾਓ ਜੀ ਪਹਿਲਾਂ। ਬੰਦ ਹੋ ਜੀ, ਬੰਦ ਹੋ, ਕੋਈ ਗੱਲ ਨਹੀਂ, ਟਿਕਾਈ ਨਾਲ ਬੰਦ ਹੋ। ਹੁਣ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕੀ ਮੁੱਲ ਕਰਦੇ ਨੇ ਮੱਝ ਦਾ। ਤੁਸੀਂ ਮੱਝ ਦੇਖ ਲਈ ਵੀਡੀਓ ਦੇ ਵਿੱਚ। ਕਿਹੜਾ ਪਿੰਡ ਆ ਜੀ ਆਪਣਾ ਜੀ?
ਮੋੜ ਖੁਰਦਾ ਬਾਈ।
ਅੱਛਾ ਜੀ, ਕੀ ਮੁੱਲ ਕਰਦੇ ਹੋ ਮੱਝ ਦਾ ਜੀ?
ਇਹਦਾ ਦੋ ਸੱਤਰ ਆ ਬਾਈ।
ਪਹਿਲਾਂ ਤਾਂ ਨਹੀਂ ਲੱਗਿਆ ਕੁਛ?
ਇਹਦਾ ਦੋ ਦਸ ਲੱਗੀ ਜਾਂਦਾ ਬਾਈ।
ਪਹਿਲਾਂ ਲੱਗ ਗਿਆ ਦੋ ਦਸ ਜੀ।
ਹਾਂ,
ਅੱਛਾ, ਦੁੱਧ ਕਿੰਨਾ?
ਦੁੱਧ ਅਠਾਰਾਂ ਕਿਲੋ।
ਮਗਰ ਕੀ ਹੈ ਇਹਦੇ?
ਮਗਰ ਤੋਂ ਪਹਿਲਾਂ ਕੱਟੀ ਹੈ ਯਾਰ, ਸੌ ਪਰਸੈਂਟ ਕੱਟਾ ਹੈ, ਕੱਟਾ ਹੈ।
ਕੱਟਾ ਜੀ ਮਗਰ ਹਨਾ। ਤੇ ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਬਾਈ ਅਠਾਰਾਂ ਉੱਨੀ ਕਿਲੋ ਤਾਂ ਆਰਾਮਦਾਰੀ ਨਹੀਂ ਦੇਊਗੀ।
ਕੱਢ ਦੂਗੀ ਆਰਾਮ ਨਾਲ ਹਨਾ।
ਹਾਂ, ਆਰਾਮਦਾਰੀ ਨਾਲ।
ਆਪਣਾ ਫੋਨ ਨੰਬਰ ਬੋਲ ਦਿਓ ਫਿਰ।
ਆਪਣਾ ਤਿਰਾਸੀ ਛੇ ਸੌ ਤਿੰਨ ਇੱਕੀ ਜ਼ੀਰੋ ਪੈਂਹਠ।
ਹਾਂ ਜੀ, ਠੀਕ ਆ ਜੀ। ਆ ਬਾਈ, ਅੱਛਾ ਤੁਸੀਂ ਹਰਿਆਣੇ ਚ ਲਿਆਉਂਦੇ ਹੋ?
ਆਪਾਂ ਹਰਿਆਣੇ ਚੋਂ ਲਿਆਉਂਦੇ ਆ ਬਾਈ ਮਾਲ। ਹਾਂ, ਆ ਸਾਰੀਆਂ ਮੈਂ ਆਪਣੀਆਂ ਹੀ ਆ, ਪਰੇ ਖੜੀਆਂ।
ਅੱਛਾ ਜੀ, ਅੱਛਾ ਜੀ। ਬਾਈ ਜੀ ਕਹਿੰਦੇ ਹਰਿਆਣੇ ਤੇ ਲਿਆਉਂਦੇ ਆ ਮਾਲ ਅਸੀਂ।
ਹੂੰ
ਤੇ ਬਾਈ ਕਿਸੇ ਨੇ ਮੈਂਸ ਲੈਣੀ ਹੋਵੇ ਬਾਈ, ਫੋਨ ਤੇ ਵੀ ਗੱਲਬਾਤ ਕਰ ਸਕਦੇ ਹੋ। ਬਾਈ ਲਵੇ ਹੋਰ ਵੀ ਖੜੀਆਂ ਨੇ ਮੱਝਾਂ, ਹੋਰ ਕਿਹੜੀਆਂ ਦਿਖਾਇਓ ਜੀ ਇੱਧਰ ਮਾੜਾ।
ਖੜੀ ਬੰਨੀ ਹੋਈ ਬਾਕੀ। ਆ ਝੋਟੀ ਆ ਬਾਈ, ਆ ਜਾ ਪੁੱਤ। ਆ ਸੱਤ ਪਸ਼ੂ ਆਪਣੇ ਕੋਲ ਹਰ ਵਕਤ ਹੁੰਦੇ ਬਾਈ ਘਰੇ
ਠੀਕ ਆ ਜੀ, ਠੀਕ ਆ ਜੀ। ਇਹਦੀ ਵੀ ਡਿਟੇਲ ਦੱਸਦੇ ਆਪਾਂ। ਹਾਂ ਮੋੜ ਲਿਆ ਜੀ, ਮੋੜ ਲਿਓ, ਮੋੜ ਲਿਓ।
ਸਾਰੀਆਂ ਬਾਈ, ਚਾਰ ਦੰਦ ਛੇ ਦੰਦ ਝੋਟੀਆਂ ਬੰਨੀ।
ਅੱਛਾ ਜੀ, ਇਹਦੀ ਡਿਟੇਲ ਦੱਸੋ ਜੀ ਕਿਵੇਂ ਆ
ਇਹ ਬਈ ਚੌਦਾਂ ਕਿਲੋ ਬੋਲਾ ਹੈ, ਸੱਤ ਕੁ ਦਿਨਾਂ ਦੀ ਸੂਈ, ਛੇ ਦਿਨਾਂ ਦੀ।
ਹੁਣ ਜੀ?
ਹਾਂ, ਕੱਟੀ ਹੈ, ਕੱਟੀ ਹੈ, ਕੱਟੀ ਇਹਦੇ ਮਗਰ ਬਾਈ।
ਇਹਦੇ ਮਗਰ ਕੱਟਾ ਹਨਾ? ਕੱਟੀ ਕੱਟੀ ਹੈ ਜੀ, ਕੱਟੀ ਜੀ ਮਗਰ। ਇਹਦਾ ਰੇਟ ਕੀ ਕਰਦੇ ਹੋ ਜੀ?
ਇਹਦਾ ਦੋ ਲੱਖ ਦਸ ਹਜ਼ਾਰ ਹੈ ਬਾਈ।
ਦੋ ਦਸ।
ਹਾਂ,
ਦੁੱਧ ਕਿੰਨਾ ਹੋਊ?
ਦੁੱਧ ਚੌਦਾਂ ਕਿਲੋ।
ਤਿਆਰ ਹੈ ਜੀ। ਤੇ ਹੋਰ ਹੋਰ ਕਿਹੜਾ ਪਸ਼ੂ ਲੈ ਕੇ ਆਏ?
ਆਹ ਕੱਟੀ, ਕੱਟੀ ਹੈ, ਚਾਰ ਦੰਦ ਮੂੰਹੋਂ ਭਲੂਣ ਹੈਗੀ, ਰਾਤ ਸੂਈ ਹੈ ਬਾਈ ਇਹ।
ਅੱਛਾ ਜੀ, ਇਹਦਾ ਇਹਦਾ ਕੀ ਰੇਟ ਮੰਗਦੇ ਹੋ?
ਇਹਦਾ ਇੱਕ ਸੱਤਰ ਹੈ ਬਾਈ।
ਇਹਦਾ ਇੱਕ ਸੱਤਰ ਜੀ। ਠੀਕ ਹੈ ਜੀ। ਮਤਲਬ ਕਿ ਆਪਣੇ ਲਵੇ ਕਿੱਥੋਂ ਮੰਗਾਉਂਦੇ ਮਾਲ ਜੀ?
ਮਾਲ ਜੀਂਦ ਏਰੀਏ ਚ ਬਾਈ।
ਜੀਂਦੇ ਦੇ ਮੰਗਾਉਂਦੇ ਜੀ।
ਹਾਂ
ਅੱਛਾ, ਮਤਲਬ ਆਪਣੇ ਲਵੇ ਖੜੀਆਂ ਹੁੰਦੀਆਂ ਨੇ ਜੀ ਆਪਣੇ ਲਵੇ
ਹਾਂ, ਆਪਣੇ ਕੋਲ ਪੰਜ ਚਾਰ ਹੁੰਦੀਆਂ। ਜੇ ਕੋਈ ਦੁੱਧ ਤੋਲ ਕੇ ਵੀ ਲੈਣਾ ਕਿਸੇ ਨੇ ਵੀਹ ਇੱਕੀ ਕਿਲੋ, ਆਪਾਂ ਤੋਲ ਕੇ ਵੀ ਦੇ ਦਾਂਗੇ।
ਘਰੋਂ, ਮਤਲਬ ਕਿ ਚਵਾਈ ਕਰਕੇ ਦਿਓ।
ਹਾਂ, ਆਪਣਾ ਪਿੰਦੀ ਸਿੱਧੂ ਵਾਲੇ ਤੇ ਲੈਬ ਚ ਬਾਈ ਚਲਾਈ ਸੀਗੀ ਦੋ ਮੈਸਾਂ ਦੀ, ਇੱਕ ਨੇ ਉੱਨੀ ਕਿਲੋ ਕੱਢਿਆ ਸੀਗਾ, ਉੱਨੀ ਕਿਲੋ ਸੱਤ ਸੌ ਗ੍ਰਾਮ, ਇੱਕ ਨੇ ਕੱਢਿਆ ਸੀ ਇੱਕੀ ਕਿਲੋ ਸੱਤ ਸੌ ਗ੍ਰਾਮ ਸੱਤ।
ਹਾਂ ਜੀ, ਹਾਂ ਜੀ। ਜੇ ਕੋਈ ਬਾਈ ਦੂਰੋਂ ਆਉਂਦਾ, ਰਹਿਣ ਦਾ ਸਿਸਟਮ, ਸਾਰਾ ਸਿਸਟਮ ਰਹਿਣ ਦਾ ਹਨਾ।
ਹਾਂ ਹਾਂ, ਸਾਰਾ ਮਿਲੂਗਾ ਬਾਈ। ਹਾਂ
ਚਲੋ ਬਾਈ, ਬਾਈ ਜੀ ਨੂੰ ਲੋੜ ਆ, ਬਾਈ ਜੀ ਨਾਲ ਗੱਲਬਾਤ ਕਰ ਲਿਓ ਤੁਸੀਂ, ਤੁਹਾਨੂੰ ਸਾਰੀ ਡਿਟੇਲ ਦੇਤੀ।
ਹਾਂ,
ਚਲੋ ਅੱਗੇ ਚੱਲਦੇ ਹਾਂ ਆਪਾਂ, ਹੋਰ ਵੀ ਬਹੁਤ ਮੱਝਾਂ ਖੜੀਆਂ ਨੇ।
ਆ ਵੀ ਭਲੂਣ ਆ ਝੋਟੀ ਆਪਣੀ,
ਇੱਕ ਮਿੰਟ ਆ ਫੜੋ ਜੀ।
ਭਲੂਣ ਕੱਟੀ ਆ, ਦੋ ਦੰਦ।
ਹਾਂ ਜੀ, ਇਹਦੇ ਬਾਰੇ ਦੱਸੋ ਮਾੜਾ ਜਿਹਾ ਜੀ।
ਇਹ ਭਲੂਣਾ ਬਾਈ ਕੱਟੀ।
ਅੱਛਾ ਜੀ।
ਹਾਂ, ਇਹਦਾ ਮੁੱਲ ਹੈ ਇੱਕ ਅੱਸੀ।
ਅੱਛਾ ਜੀ। ਕਾਇ ਦੰਦ ਹੋ ਗਈ ਇਹ?
ਹੈ ਜੀ।
ਕਾਇ ਦੰਦ ਹੈ?
ਚੌਕ ਦੇ ਦੰਦ ਚੱਕੇ ਆ ਬਾਈ, ਥੋੜੇ ਥੋੜੇ ਚੱਕੇ ਆ ਜੀ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂ,
ਇਹ ਬੰਦ ਹੋਈ ਇਹਨੂੰ?
ਲੈ ਬੰਨੀ ਵਸੀ ਰੇ। ਆਪਾਂ ਬਾਈ ਚੰਗੀਆਂ ਲਿਆਉਣੇ ਆ, ਇਹ ਤਾਂ ਝੋਟੀਆਂ ਪਹਿਲੀ ਵਾਰੀ ਲਿਆਇਆ, ਬਾਈ ਨੇ ਕਹਿੰਦਾ ਵੀ ਝੋਟੀਆਂ ਲਿਆਈ।
ਅੱਛਾ ਜੀ।
ਆਪਾਂ ਤਾਂ ਦੁੱਧ ਤੋਲ ਕੇ ਲਿਆਉਂਦੇ, ਦੁੱਧ ਤੋਲ ਕੇ ਦਿੰਦੇ ਗਾਂ।
ਅੱਛਾ, ਤੋਲ ਗਿਆ, ਆਪਣੀ ਗਾਰੰਟੀ ਹੋਈ।
ਹਾਂ
ਜੇ ਮੈਂ ਇਹ ਚ ਨੁਕਸ ਨਿਕਲਿਆ ਬਾਈ ਕੋਈ ਲੈ ਗਿਆ ਵਾਪਸੀ?
ਹਾਂ ਹਾਂ ਹਾਂ, ਕੋਈ ਨੁਕਸ ਹੋਊਗਾ ਆਪਾਂ ਇਹ ਨੁਕਸ ਆਪਾਂ ਦੱਸ ਕੇ ਦੇਵਾਂਗੇ ਬਾਈ ਅਗਲੇ ਨੂੰ ਵੀ ਆਹ ਨੁਕਸ ਆ ਭਾਈ, ਤੇ ਲਿਆਣੀ ਆ ਲੈ ਜਾਓ, ਨਹੀਂ ਲਿਆਣੀ ਨਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ, thank you ਜੀ।
ਹਾਂ।
ਲਓ ਜੀ, ਇੱਕ ਆਹ ਮੱਝ ਖੜੀ ਆ, ਬਾਈ ਜੀ ਤੋਰ ਕੇ ਦਿਖਾ ਰਹੇ ਨੇ ਆਪਾਂ ਨੂੰ ਮੱਝ ਨੂੰ। ਇਹਨਾਂ ਨੂੰ ਹੀ ਪੁੱਛਦੇ ਵੀ ਕੀ ਰੇਟ ਮੰਗਦੇ ਨੇ। ਤੁਸੀਂ ਮੱਝ ਦੇਖੋ ਪਹਿਲਾਂ। ਆ ਜਾਓ, ਮੋੜ ਲਿਓ ਜੀ, ਮੋੜ ਲਿਓ। ਤਾਂ ਬੰਦ ਹੋਈ ਮੱਝ ਨੂੰ। ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਕਿਹੜਾ ਪਿੰਡ ਆ ਜੀ ਆਪਣਾ ਜੀ?
ਭਾਈ ਰੂਪਾ ਜੀ।
ਅੱਛਾ ਜੀ, ਇਹਦੇ ਬਾਰੇ ਦੱਸੋ, ਮੱਝ ਬਾਰੇ ਡਿਟੇਲ ਦਿਓ ਸਾਨੂੰ ਪੂਰੀ।
ਹਾਂਜੀ, ਮਾਝੇ ਰਾਤ ਹੀ ਸੂਈ ਹੈ ਜੀ।
ਰਾਤ ਸੂਈ, ਦੁੱਧ ਕਿੰਨਾ ਜੀ?
ਹਾਂਜੀ ਹਾਂਜੀ, ਦੁੱਧ ਤਾਂ ਰਾਤ ਹੀ ਬਹੁਤ ਹੀ ਜੀ, ਦੁੱਧ ਦੇ ਤੇਰਾਂ ਲੀਟਰ ਸੀ ਜੀ ਪਹਿਲੇ ਨੰਬਰ।
ਪਹਿਲਾਂ ਪਹਿਲਾਂ ਕਿੰਨਾ ਦਿੱਤਾ ਸੀ? ਪਹਿਲਾਂ ਤੇਰਾਂ ਲੀਟਰ ਤਿਆਰ ਸੀ। ਮਗਰ ਕੀ ਹੈ ਇਹਦੇ?
ਕੱਟੀ ਹੈ ਜੀ।
ਅੱਛਾ, ਤੇ ਕੀ ਮੁੱਲ ਕਰਦੇ ਹੋ?
ਮੁੱਲ ਇੱਕ ਅੱਸੀ।
ਇੱਕ ਅੱਸੀ।
ਹਾਂਜੀ ਹਾਂਜੀ ਹਾਂਜੀ,
ਕਿੱਥੇ ਤੱਕ ਛੱਡ ਦੋਗੇ? ਕਿੱਥੇ ਤੱਕ ਛੱਡ ਦੋਗੇ?
ਇਹ ਸੱਤਰ ਛੱਡਾਂਗੇ।
ਸੱਤਰ ਛੱਡ ਦੋਗੇ?
ਹਾਂਜੀ ਹਾਂਜੀ, ਇੱਕ ਹੀ ਮੱਝ ਹੈ ਜੀ।
ਇੱਕੇ ਮੱਝ ਲੈ ਕੇ ਆਓ? ਅੱਛਾ ਜੀ, ਠੀਕ ਹੈ। ਆਪਣਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਉਨਾਨਵੇਂ ਜ਼ੀਰੋ ਅਠਵੰਜਾ ਤਰਵੰਜਾ ਜੀ।
ਠੀਕ ਹੈ ਜੀ। ਲਓ ਜੀ, ਆਪਾਂ ਕੋਈ ਹੋਰ ਦੇਖਦੇ ਆ, ਕੋਈ ਵਧੀਆ ਮੱਝਾਂ ਖੜੀਆਂ ਹੁੰਦੀਆਂ ਨੇ। ਬਾਈ ਗੱਲ ਬਹੁਤ ਘੱਟ ਕਰਦੇ ਨੇ ਵਿੱਚ ਵਿੱਚ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਅਕਲੀਆ ਜੀ।
ਅੱਛਾ, ਆਹ ਬੇੜੀ ਲੈ ਕੇ ਆਏ ਜੀ ਹੈ?
ਹਾਂਜੀ, ਦੋ ਬੈੜੀਆਂ ਨੇ ਜੀ।
ਦੋ ਲੈ ਕੇ ਆਏ ਜੀ ਹੈ।
ਹਾਂਜੀ, ਇਹਦੇ ਲਈ ਬਾਈ ਕਿਲੋ ਬਾਈ ਕਿਲੋ ਦੁੱਧ ਆ ਜੀ।
ਇਹ ਥੱਲੇ ਦੁੱਧ ਕਿੰਨਾ? ਉਰਲੀ ਐਚ ਐਫ ਬਾਈ ਕਿਲੋ ਤਿਆਰ ਆ ਜੀ ਹੁਣ।
ਹਾਂ, ਜਮਾ ਕੰਡੇ ਵਾਲਾ ਜੀ।
ਮਗਰ ਕੀ ਇਹਦਾ?
ਮਾਂਗਰ ਬੱਸਾ ਇਹਦੇ ਜੀ।
ਅੱਛਾ ਜੀ, ਤੇ ਇਹਦਾ ਰੇਟ ਕੀ ਮੰਗਦੇ ਤੁਸੀਂ?
ਇਹਦਾ ਮੁੱਲ ਕੀਤਾ ਇੱਕ ਪੰਜ ਜੀ।
ਇੱਕ ਪੰਜ ਕੀਤਾ ਜੀ।
ਹਾਂਜੀ, ਜਮਾ ਘਰੋਂ ਚੋ ਕੇ ਲੈ, ਜਮਾ ਬੇਸੰਸ ਹੋ ਜੀ, ਨਿਆਣਾ ਪਾ ਕੇ ਧਾਰਾ ਮਾਰ ਕੇ ਮਰਜ਼ੀ ਲੈ ਲੀਟਰ ਮਾਰ ਕੇ ਜੀ।
ਦੁੱਧ ਦੀ ਗਾਰੰਟੀ ਜੀ ਪੂਰੀ, ਕੋਈ ਨੁਕਸ ਤਾਂ ਨਹੀਂ? ਠੀਕ ਹੈ। ਅੱਛਾ ਜੀ, ਅੱਛਾ।
ਹਾਂਜੀ,
ਤੇ ਉਹ ਥੋੜਾ ਦੂਜੀ ਵਾਰ ਦੱਸੋ ਸਾਨੂੰ।
ਦੂਜੀ ਥੱਲੇ ਬਾਈ ਕਿਲੋ ਦੁੱਧ ਆ ਜੀ।
ਉਹ ਥੱਲੇ ਬਾਈ ਕਿਲੋ ਦੁੱਧ ਹੈ ਜੀ।
ਹਾਂਜੀ, ਉਹਦੇ ਮਾਂਗਰ ਬੱਸੀ ਹੈ ਜੀ।
ਉਹਦਾ ਕੀ ਮੁੱਲ ਮੰਗਦੇ?
ਉਹਦਾ ਇੱਕ ਪੰਦਰਾਂ ਜੀ।
ਅੱਛਾ, ਮੋਬਾਈਲ ਨੰਬਰ ਬੋਲੋ ਆਪਣਾ।
ਪਚੱਤਰ ਅੱਠ ਤਰਾਨਵੇਂ ਜੀ, ਇਕਾਨਵੇਂ ਜ਼ੀਰੋ ਪੈਂਹਠ ਜੀ।
ਇਹ ਸੂਆ ਕਿਵੇਂ ਕਿਵੇਂ ਆ? ਉਰਲੀ ਐਚ ਐਫ ਉਰਲੀ,
ਇਹ ਇਹਦਾ ਜੀ ਦੂਜਾ ਜੀ, ਉਹਦਾ ਵੀ ਦੂਜਾ ਜੀ।
ਦੋਨਾਂ ਦਾ ਦੂਜਾ ਦੂਜਾ ਫੋਨ।
ਹਾਂਜੀ।
ਠੀਕ ਆ ਜੀ, ਓਕੇ ਜੀ।
ਓਕੇ।
ਆ ਤੁਸੀਂ ਦੇਖ ਸਕਦੇ ਹੋ ਵੈੜੀਆਂ ਵਧੀਆ ਬਈ, ਝੋਲੀ ਵਧੀਆ, ਥਣ ਵੀ ਵਧੀਆ ਨੇ। ਚਲੋ ਅੱਗੇ ਚੱਲਦੇ ਆ ਫਿਰ ਆਪਾਂ।
ਇੱਕ ਆਹ ਮੱਝ ਦੇਖ ਸਕਦੇ ਹੋ, ਬਾਈ ਜੀ ਤੋਰ ਕੇ ਦਿਖਾ ਰਹੇ ਨੇ ਆਪਾਂ ਨੂੰ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਵੀ ਕਿੰਨਾ ਕੁ ਦੁੱਧ ਹੋਊ ਥੱਲੇ ਮੱਝ ਦੇ। ਇਹਨਾਂ ਨੂੰ ਸਾਰਾ ਕੁਝ ਪੁੱਛਾਂ ਵੀ ਕੀ ਨੰਬਰ ਆ ਇਹਨਾਂ ਦਾ, ਕਿੰਨਾ ਦੁੱਧ ਦਿੰਦੀ ਆ, ਕੀ ਐਡਰੈਸ, ਕੀ ਰੇਟ ਕਰਦੇ ਨੇ, ਸਾਰਾ ਕੁਝ ਤੁਹਾਨੂੰ ਦੱਸਣ ਲੱਗਿਆ ਆਪਾਂ ਵੀਡੀਓ ਦੇ ਵਿੱਚ। ਪਹਿਲਾਂ ਤੁਸੀਂ ਮੱਝ ਚੈੱਕ ਕਰੋ ਇੱਕ ਵਾਰ। ਕਿਹੜਾ ਪਿੰਡ ਆ ਵੀਰ ਜੀ ਆਪਣਾ?
ਪਿੰਡ ਬਈ ਬੱਧਨੀ ਖੁਰਦ ਆਪਣਾ।
ਅੱਛਾ ਜੀ, ਆਹ ਮੱਝ ਬਾਰੇ ਦੋ ਤੁਹਾਨੂੰ ਡਿਟੇਲ ਇਹਦੀ ਪੂਰੀ ਜੀ, ਕਿੰਨਾ ਦੁੱਧ ਦਿੰਦੀ ਆ, ਕੀ ਰੇਟ ਕਰਦੇ ਆ?
ਦੁੱਧ ਵੀ ਇਹਦੇ ਪੰਦਰਾਂ ਸੋਲਾਂ ਕਿਲੋ ਦੁੱਧ ਆ ਹੁਣ ਬਈ ਤਿਆਰ।
ਹੁਣ ਤਿਆਰ ਆ ਇਸ ਟਾਈਮ?
ਹਾਂਜੀ, ਇਹ ਪੱਚੀ ਤਰੀਕ ਦੀ ਸੂਈ ਵੀ ਆ ਬਈ, ਕੱਟੀ ਮਗਰ।
ਮਗਰ ਕੀ ਹੈ ਇਹਦੇ? ਅੱਛਾ ਜੀ, ਕੱਟੀ ਮਗਰ ਹੈ ਜੀ।
ਹਾਂਜੀ,
ਮੁੱਲ ਸਹੀ ਸੀ ਦੱਸੋ ਕੀ ਮੰਗ ਰਹੇ ਹੋ?
ਮੁੱਲ ਇਹਦਾ ਲੈਣ ਦੇਣ ਜੀ ਦੋ ਸੱਠ ਦੀ ਦੇ ਦਾਂਗੇ।
ਦੋ ਸੱਠ ਤੱਕ ਦੇ ਦੋਗੇ ਨਾ?
ਹਾਂਜੀ, ਉਹ ਮੁੱਲ ਉਹ ਤਿੰਨ ਲੱਖ ਮੰਨਦੇ, ਦੋ ਸੱਠ ਦੀ ਦੇ ਦਾਂਗੇ।
ਤੇ ਪਿਛਲੇ ਸੂਏ ਦੁੱਧ ਕਿੰਨਾ ਕੱਢਿਆ?
ਐਨੇ ਪਿਛਲੇ ਸੂਏ ਦਿੱਤਾ ਜੀ ਸਤਾਰਾਂ ਅਠਾਰਾਂ ਕਿਲੋ ਦਿੱਤਾ ਜੀ।
ਕੱਢਿਆ।
ਹਾਂਜੀ, ਹੁਣ ਵੀਹ ਕਿਲੋ ਦੇ ਦੂਗੀ ਜੀ।
ਅੱਛਾ, ਕੈ ਮੱਝਾਂ ਲੈ ਕੇ ਆਏ ਹੋ?
ਦੋ ਲੈ ਜੀ, ਇੱਕ ਆਹ ਮੈਂ ਜੀ।
ਇਹਦੇ ਬਾਰੇ ਦੱਸੋ ਸਾਨੂੰ ਡਿਟੇਲ ਥੋੜੀ।
ਇਹ ਦੂਜੇ ਸੂਏ ਹੈ ਜੀ, ਛੇ ਤੇ ਦੰਦ ਕੱਢੇ ਆ ਇਹ।
ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਖੜ ਜਾਓ। ਇਹਦਾ ਕੀ ਮੰਗਦੇ ਹੋ?
ਇਹਦਾ ਵੀ ਦੋ ਸੱਠ ਆ ਜੀ।
ਦੋ ਸੱਠ।
ਹਾਂ, ਦੁੱਧ ਇਹਦਾ ਵੀ ਸੋਲਾਂ ਕਿਲੋ ਹੈਗਾ ਜੀ ਹੁਣ ਤਿਆਰ ਹੈ।
ਦੁੱਧ ਕਿੰਨਾ ਦਿੰਦੀ ਆ? ਸੋਲਾਂ ਕਿਲੋ ਤਿਆਰ ਆ।
ਭਲਾ ਇੱਕ ਟਾਈਮ ਚੋਲੇ, ਦੋ ਟਾਈਮ ਚੋਲੇ ਅਗਲਾ।
ਮਗ ਇਹਦੇ ਮਗਰ ਕੀ ਆ?
ਇਹਦੇ ਮੈਂ ਕੱਟਾ ਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੈਂਤੀ ਤੇਈ ਦੋ ਬਾਨਵੇਂ।
ਠੀਕ ਆ ਜੀ, ਓਕੇ ਜੀ, ਠੀਕ ਆ ਬਾਬਾ, thank you ਵੀਰੇ।
ਹਾਂਜੀ, ਧੰਨਵਾਦ ਜੀ।
ਬਸ ਆਹ ਖੜੇ ਆ ਇੱਧਰ ਮੈਸਾਂ ਬਾਈ ਕੋਲੇ, ਆਹ ਤੁਸੀਂ ਦੇਖ ਸਕਦੇ ਹੋ ਬਾਈ। ਤੁਸੀਂ ਥਣਾਂ ਦੀ ਕੁਆਲਿਟੀ ਦੇਖੋ ਇਹਦੇ ਮੱਝਾਂ ਦੀ, ਬਹੁਤ ਵੱਡੇ ਵੱਡੇ ਚੱਡੇ ਨੇ। ਇੱਕ ਆਹ ਖੜੀਆਂ ਨੇ ਮੱਝਾਂ ਬਾਈ ਲਵੇ, ਇਹਨਾਂ ਨਾਲ ਗੱਲਬਾਤ ਕਰਦੇ ਆ, ਕੀ ਦੱਸਦੇ ਨੇ ਆਪਾਂ ਨੂੰ। ਲਓ ਜੀ, ਇਹ ਬਾਈਆਂ ਨੇ ਆਪਣੇ ਨਾਲ ਗੱਲਬਾਤ ਨਹੀਂ ਕੀਤੀ ਹੈਗੀ, ਉਹ ਦੱਸਿਆ ਨਹੀਂ ਕੋਈ ਐਡਰੈਸ ਨਹੀਂ ਦੱਸਿਆ ਕੁਛ ਵੀ, ਫੋਨ ਨੰਬਰ। ਤੇ ਚਲੋ ਅੱਗੇ ਚੱਲਦੇ ਆਪਾਂ। ਲਓ ਜੀ, ਇੱਕ ਆਹ ਮੱਝ ਖੜੀ ਆ, ਆਪਾਂ ਬਾਈ ਜੀ ਨਾਲ ਗੱਲ ਕਰਦੇ ਆ ਵੀ ਇਹਦੀ ਡਿਟੇਲ ਕੀ ਆ, ਕੀ ਦੱਸਦੇ ਨੇ, ਕੀ ਰੇਟ ਕਰਦੇ ਨੇ। ਕਿਹੜਾ ਪਿੰਡ ਆ ਜੀ ਆਪਣਾ ਜੀ?
ਮਾੜੀ ਹੈ ਜੀ।
ਅੱਛਾ, ਆਹ ਮੱਝ ਲੈ ਕੇ ਆਈ ਹੈ।
ਹਾਂਜੀ,
ਕਿੰਨਾ ਕਿਵੇਂ ਸੂਏ ਜੀ ਇਹ?
ਦੂਜੇ ਆ ਜੀ।
ਪਿਛਲੇ ਸੂਏ ਕਦੋਂ ਕਿੰਨਾ ਦਿੱਤਾ ਨੇ?
ਬਾਰਾਂ ਤੇਰਾਂ ਲੀਟਰ ਦਾ ਰਿਕਾਰਡ ਆ ਜੀ।
ਬਾਰਾਂ ਤੇਰਾਂ ਦਾ ਰਿਕਾਰਡ ਹੈ ਜੀ।
ਹਾਂਜੀ,
ਪੈਸੇ ਕਿੰਨੇ ਮੰਗਦੇ ਹੋ?
ਪੈਸੇ ਫੋਨ ਤੇ ਜੀ।
ਪੈਸੇ ਫੋਨ ਤੇ ਹੀ।
ਹੂੰ
ਚਲੋ ਠੀਕ ਆ ਬਾਈ ਜੀ, ਆਪਣਾ ਫੋਨ ਨੰਬਰ ਬੋਲ ਦਿਓ ਫਿਰ।
ਚੁਰਾਨਵੇਂ ਛੇ ਅੜਤਾਲੀ ਚੁਹੱਤਰ ਅੱਠ ਉਨੱਤੀ।
ਠੀਕ ਆ ਜੀ। ਹੋਰ ਕਿਹੜੇ ਪਸ਼ੂ ਲੈ ਕੇ ਆਏ ਹੋ ਜੀ?
ਬਸ ਇੱਕ ਹੀ ਲੈ ਕੇ ਆਏ ਜੀ,
ਇੱਕੇ ਲੈ ਕੇ ਆਏ ਜੀ। ਘਰ ਦੀ ਝੋਟੀ ਖਰੀਦੀ ਹੋਈ ਜੀ ਆਪਣੇ?
ਖਰੀਦੀ ਹੋਈ ਹੈ ਜੀ।
ਅੱਛਾ, ਖਰੀਦੀ ਹੋਈ ਹੈ ਜੀ। ਠੀਕ ਆ ਜੀ।
ਕਰ ਲੈ ਕਰਕੇ ਦੱਸ ਬਾਈ।
ਚੱਲ ਕੋਈ ਨੀ, ਕੋਈ ਗੱਲ ਨਹੀਂ।
ਹਾਂ, ਲੈ ਲਈ ਹੁਣ।
ਮੰਨ ਲਾ ਹੁਣ ਦੇ ਲਿਆਏ, ਹੁਣ ਆਪਾਂ ਹੋਰ ਵੀ ਗੱਡੀਆਂ ਆ ਜਾਣਗੇ।